ਤਰਨਤਾਰਨ ਦੇ ਪਿੰਡ ਮੁਗਲ ਚੱਕ ਵਿਖੇ ਅੱਗ ਨੇ ਇੱਕ ਵਿਅਕਤੀ ਦੇ ਘਰ ਨੂੰ ਸਾੜ ਕੇ ਸੁਆਹ ਕਰ ਦਿੱਤਾ ਹੈ। ਪੀੜਤ ਵਿਅਕਤੀ ਸੁਰਜੀਤ ਸਿੰਘ ਨੇ ਦੱਸਿਆ ਕਿ ਕਿਸਾਨ ਨੇ ਕਣਕ ਦੀ ਨਾੜ ਨੂੰ ਅੱਗ ਲਗਾਈ ਗਈ ਸੀ, ਜਿਸ ਕਰਕੇ ਹਵਾ ਤੇਜ਼ ਹੋਣ ਕਰਕੇ ਅੱਗ ਨੇ ਘਰ ਨੂੰ ਵੀ ਨਿਸ਼ਾਨਾ ਬਣਾ ਲਿਆ। ਸੋ ਅੱਗ ਲੱਗਣ ਕਰਕੇ ਦਸ ਤੋਂ ਪੰਦਰਾਂ ਟਰਾਲੀਆਂ ਤੂੜੀ ਅਤੇ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪੀੜਤ ਵਿਅਕਤੀ ਨੇ ਪ੍ਰਸ਼ਾਸਨ ਤੋਂ ਕਾਰਵਾਈ ਅਤੇ ਮੁਆਵਜ਼ੇ ਦੀ ਮੰਗ ਕੀਤੀ ਹੈ।
ਹੈ ਜੀ, ਮੇਰਾ ਹੀ ਪਰਿਵਾਰ ਆ।
ਕੀ ਗੱਲ ਹੋਈ?
ਤੇ ਅੱਗ ਆ ਗਈ ਇੱਥੋਂ ਆਪਣੇ ਲਾਗੋਂ ਹੀ ਗੁਆਂਢੋਂ ਆਈ ਆ, ਨੌ ਤਿੰਨਾਂ ਕਿੱਲਿਆਂ ਤੋਂ ਹੀ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੇਰਾ ਜੀ ਚੰਤ ਮਸਾਂ ਹੀ ਬਚਿਆ। ਦਸ ਕੁ ਵਜੇ ਦਾ ਟਾਈਮ ਸੀ, ਦਸ ਤੋਂ ਪਤਾ ਲੱਗ ਗਿਆ। ਮੁੜ ਕੇ ਅਸੀਂ ਬੜਾ ਕੁੱਖ ਕੋਸ਼ਿਸ਼ ਕੀਤੀ, ਅੱਗ ਛੇਤੀ ਕੰਟਰੋਲ ਨਹੀਂ ਹੋ ਸਕਿਆ ਤੇ ਆਪਦਾ ਜੀਆ ਜੰਤ ਡੰਗਰ ਆਪਦੇ ਬਾਹਰ ਕੱਢੇ ਤੇ ਕੁਛ ਸਮਾਨ ਦੀ ਭੱਜ ਟੁੱਟ ਬਹੁਤ ਜ਼ਿਆਦਾ ਹੋ ਗਈ ਆ। ਤਾਂ ਅਸੀਂ ਇਹ ਆਨੇ ਵੀ ਜਿਹੜੇ ਭੈਣ ਭਰਾ ਤੋਂ ਲੱਗ ਗਈ ਆ ਜਾਂ ਭੈਣ ਭਰਾ ਤੋਂ ਕਿਸੇ ਤੋਂ ਗਲਤੀ ਹੋ ਗਈ ਆ, ਸਾਡੇ ਨਾਲ ਬਹਿ ਕੇ ਕੋਈ ਨਿਆਂ ਕਰ ਲਵੇ ਜਾਂ ਸਾਡੇ ਨਾਲ ਕੋਈ ਸਾਡਾ ਕੋਈ ਹਰਫ ਕਰ ਲਵੇ, ਠੀਕ ਹੈ, ਨਹੀਂ ਤੇ ਫਿਰ ਜੋ ਵੀ ਹੋਊਗੀ ਕਾਰਵਾਈ ਫਿਰ ਉਹ ਕੀਤੀ ਜਾਊਗੀ।
ਲੱਗਦਾ ਇਹਨਾਂ ਦਾ ਸਰਜੀਤ ਸਿੰਘ ਦਾ, ਤੇ ਅੱਗ ਲੱਗੀ ਇਸ ਤਰ੍ਹਾਂ ਦੋ ਤਿੰਨ ਕਿੱਲੇ ਪਿਛਾਂ, ਤੇ ਉਹ ਮੁੜ ਕੇ ਇਹਨਾਂ ਨੂੰ ਪਛਵਾੜਾ ਕਰਦਾ ਪੈਂਦਾ ਤੇ ਬਾਅਦ ਚ ਇਹਨਾਂ ਨੂੰ ਪਤਾ ਨਹੀਂ ਲੱਗਾ ਅੱਗ ਲੱਗੀ ਦਾ। ਅੱਗ ਉਹਦਾ ਪਤਾ ਉਦੋਂ ਲੱਗਾ ਜਦੋਂ ਲਾਟਾਂ ਹੀ ਨਿਕਲ ਗਈਆਂ। ਫਿਰ ਇਹਨਾਂ ਨੇ ਦੂਜਾ ਰੌਲਾ ਪਾਇਆ, ਅਸੀਂ ਵੀ ਉਧਰੋਂ ਭੱਜੇ ਆਏ ਆ। ਫਿਰ ਅੱਗ ਤੇ ਕਾਬੂ ਕੀਤਾ ਤੇ ਫਿਰ ਥੋੜਾ ਬਹੁਤਾ ਸਮਾਨ ਸਮੂਨ ਜਿਹੜਾ ਸੀ ਉਹ ਸਾਰਾ ਇਹਨਾਂ ਦਾ ਖਰਾਬ ਖਰੂਬ ਹੋ ਚੁੱਕਾ ਤੇ ਪਾਣੀ ਪੂਣੀ ਦੇ ਨਾਲ, ਕੋਹ ਸੇਕ ਦੇ ਨਾਲ ਜੀ। ਇਹ ਜੇ ਗੱਲਬਾਤ ਵੇਖੋ, ਜਿਹੜੇ ਦੋ ਤਿੰਨ ਪੈਲੀਆਂ ਲੱਗਦੀਆਂ ਉਹਨਾਂ ਨਾਲ ਇਹਨਾਂ ਕੀਤੀ ਆ, ਅਜੇ ਕੋਈ ਨਿਆਂ ਨਹੀਂ ਦਿੰਦੇ ਇਹਨਾਂ ਨੂੰ। ਦੂਜਿਆਂ ਦਾ ਮੇਰਾ ਕੰਮ ਨਹੀਂ, ਦੂਜਿਆਂ ਦਾ ਮੇਰਾ ਕੰਮ ਨਹੀਂ, ਤੇ ਕੋਈ ਵੀ ਉਸ ਤਰ੍ਹਾਂ ਕੋਈ ਵੀ ਨਹੀਂ ਤੁਹਾਨੂੰ ਪਤਾ ਜੀ ਮੰਨਦਾ ਜਿੰਨਾ ਚਿਰ ਕੋਈ ਕਾਨੂੰਨੀ ਕਾਰਵਾਈ ਨਾ ਹੋਵੇ। ਇਹ ਤੇ ਆਂਦੇ ਚਲੋ ਬੈਠ ਕੇ ਗੱਲ ਕਰ ਲਈਏ, ਤੇ ਪਰ ਜਿਹਨੂੰ ਆਂਦੇ ਆ ਉਹ ਕੋਈ ਵੀ ਨਹੀਂ ਨੰਨਾ ਇਹ ਬੰਨੇ ਧਰਦਾ ਪਈ ਆਪਾਂ ਬੈਠ ਕੇ ਗੱਲ ਕਰ ਲਈਏ।
ਕੀ ਤੁਸੀਂ ਮੰਗ ਕਰਦੇ ਇਹਨਾਂ ਵਾਸਤੇ?
ਮੰਗ ਤੇ ਇਹੋ ਕਰਦੇ ਆ ਜੀ, ਅੱਗੇ ਵਿਚਾਰੇ ਕਰਜ਼ੇ ਥੱਲੇ ਆਏ ਆ ਤੇ ਬੜਾ ਬੁਰਾ ਹਾਲ ਕਰਦਾ ਇਹਨਾਂ ਦਾ, ਤੇ ਮਾਲ ਡੰਗਰ ਵੀ ਮਸਾਂ ਬਚਿਆ ਇਹਨਾਂ ਦਾ, ਤੇ ਹੁਣ ਗਾਂਹ ਕੋਈ ਨਿੱਕਾ ਨਿੱਕਾ ਜੀਆ ਜਾਂ ਤੇ ਕੁਝ।